Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਯੂ ਐਸ supreme court ਨੇ ਅਧਿਕਾਰਕ ਤੌਰ ਤੇ donald trump ਵਿਰੁੱਧ ਚੋਣ ਦਖਲ ਅੰਦਾਜ਼ੀ ਲਈ ਸੰਘੀ ਅਪਰਾਧਿਕ ਕੇਸ ਨੂੰ ਪਿਛਲੇ ਮਹੀਨੇ ਇਹ ਫੈਸਲਾ ਕਰਨ ਤੋਂ ਬਾਅਦ ਵਾਸ਼ਿੰਗਟਨ ਦੇ ਇੱਕ ਜੱਜ ਨੂੰ ਭੇਜ ਦਿੱਤਾ ਹੈ ਕਿ ਰਾਸ਼ਟਰਪਤੀਆਂ ਨੂੰ ਮੁਕੱਦਮੇ ਤੋਂ ਵਿਆਪਕ ਛੋਟ ਹੈ। ਇਹ ਫੈਸਲਾ ਇੱਕ ਜੁਲਾਈ ਨੂੰ ਜਾਰੀ ਕੀਤਾ ਗਿਆ, ਪਰ ਸ਼ੁੱਕਰਵਾਰ ਨੂੰ ਅਦਾਲਤ ਦੇ ਰਿਕਾਰਡ ਵਿੱਚ ਦਾਖਲ ਹੋਣ ਵਿੱਚ ਲਗਭਗ ਇੱਕ ਮਹੀਨਾ ਲੱਗਦਾ ਹੈ। ਯੂ ਐਸ ਏ ਡਿਸਟ੍ਰਿਕਟ ਜੱਜ ਤਾਨੀਆ ਚੁਟਕਨ ਨੂੰ ਇਹ ਪਤਾ ਲਗਾਉਣਾ ਚਾਹੀਦਾ ਕਿ ਟਰੰਪ ਦੇ ਖਿਲਾਫ ਕੇਸ ਵਿੱਚ ਛੇ ਤੋਂ ਤਿੰਨ ਦੇ ਫੈਸਲਿਆਂ ਨੂੰ ਕਿਵੇਂ ਲਾਗੂ ਕਰਨਾ, ਜੋ ਉਸ ਸਮੇਂ ਰਾਸ਼ਟਰਪਤੀ ਸੀ, ਜਦੋਂ ਇਸਤਗਾਸਾ ਦਾ ਕਹਿਣਾ ਹੈ ਕਿ ਉਸ ਨੇ ਦੋ ਹਜ਼ਾਰ ਵੀਹ ਦੀਆਂ ਚੋਣਾਂ ਦੇ ਨਤੀਜੇ ਨੂੰ ਉਲਟਾਉਣ ਲਈ ਗੈਰ ਕਾਨੂੰਨੀ ਸਾਜ਼ਿਸ਼ ਰਚੀ ਸੀ। ਚੁਟਕਨ ਨੇ ਤੇਜ਼ੀ ਨਾਲ ਕੰਮ ਕੀਤਾ ਤੇ ਸ਼ਨੀਵਾਰ ਸਵੇਰੇ ਆਦੇਸ਼ ਦਾਖਲ ਕੀਤਾ, ਜਿਸ ਵਿੱਚ ਅਗਲੇ ਕਦਮਾਂ ਬਾਰੇ ਵਿਚਾਰ ਵਟਾਂਦਰੇ ਲਈ ਸੋਲਾਂ ਅਗਸਤ ਨੂੰ ਸੁਣਵਾਈ ਨਿਰਧਾਰਤ ਕੀਤੀ ਗਈ ਹੈ। ਟਰੰਪ ਨੂੰ ਹਾਜ਼ਰ ਹੋਣ ਦੀ ਲੋੜ ਨਹੀਂ ਹੈ। ਜੱਜ ਨੇ ਪੱਖਾਂ ਨੂੰ ਨੌਂ ਅਗਸਤ ਤੱਕ ਤਜਵੀਜ਼ਾਂ ਦੇ ਨਾਲ ਰਿਪੋਰਟ ਦਾਇਰ ਕਰਨ ਦਾ ਵੀ ਨਿਰਦੇਸ਼ ਜਾਰੀ ਕੀਤਾ। ਟਰੰਪ ਨੇ ਰਸਮੀ ਤੌਰ ਤੇ ਰਿਪਬਲਿਕ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਬਣਨ ਤੋਂ ਬਾਅਦ ਪੰਜ ਨਵੰਬਰ ਦੀਆਂ ਆਮ ਚੋਣਾਂ 'ਚ ਸਿਰਫ ਤਿੰਨ ਮਹੀਨੇ ਪਹਿਲਾਂ ਚੁਟਕਨ ਲੰਮੇ ਸਮੇਂ ਤੋਂ ਦੇਰੀ ਨਾਲ ਚੱਲ ਰਹੇ ਸਨ, ਕੇਸ ਨੂੰ ਦੁਬਾਰਾ ਸ਼ੁਰੂ ਕਰਨਗੇ। ਜੱਜ ਦੇ ਅਗਲੇ ਹੁਕਮ ਤੇ ਅਗਲੇ ਕਦਮ ਸੰਭਾਵਿਤ ਤੌਰ ਤੇ ਇਹ ਫੈਸਲਾ ਕਰਦੇ ਹੋਣਗੇ ਕਿ ਉਹ ਕਿਵੇਂ ਅੱਗੇ ਵਧਣਾ ਚਾਹੁੰਦੀ ਹੈ, ਜਿਸ ਵਿੱਚ ਦਲੀਲਾਂ ਤੇ ਸਬੂਤਾਂ ਤੇ ਵਿਚਾਰ ਕਰਨ ਲਈ ਵਿਅਕਤੀਗਤ ਸੁਣਵਾਈ ਸ਼ਾਮਲ ਹੋ ਸਕਦੀ ਹੈ ਅਤੇ ਕਿੰਨੀ ਜਲਦੀ ਅੱਗੇ ਵਧਣਾ ਚਾਹੀਦਾ ਹੈ। ਰਾਸ਼ਟਰਪਤੀ ਆਪਣੇ ਅਧਿਕਾਰਕ ਕੰਮਾਂ ਨਾਲ ਜੁੜੇ ਦੋਸ਼ਾਂ ਦੇ ਵਿਰੁੱਧ ਵਿਆਪਕ ਛੋਟ ਦੇ ਹੱਕਦਾਰ ਨੇ ਅਤੇ ਟਰੰਪ ਨੂੰ ਚੋਣਾਂ ਤੋਂ ਬਾਅਦ ਵਿਵਹਾਰ ਲਈ ਸੰਘੀ ਦੋਸ਼ਾਂ ਦੇ ਘੱਟੋ-ਘੱਟ ਅੰਸ਼ਕ ਤੋਂ ਬਚਾਇਆ ਜਾਏ। ਉੱਚ ਅਦਾਲਤ ਨੇ ਰੂੜੀਵਾਦੀ ਬਹੁਮਤ ਨੇ ਫੈਸਲਾ ਕੀਤਾ ਹੈ ਕਿ ਟਰੰਪ ਦੇ ਖਿਲਾਫ ਵਿਸ਼ੇਸ਼ ਵਕੀਲ ਜੈਕ ਸਮਿਥ ਦਾ ਕੇਸ ਕਈ ਮਹੀਨਿਆਂ ਤੋਂ ਫੈਸਲੇ ਦੀ ਉਡੀਕ ਵਿੱਚ ਲਟਕਿਆ ਹੋਇਆ ਸੀ। ਜੱਜਾਂ ਨੇ ਚੁਟਕਨ ਨੂੰ ਇਹ ਨਿਰਧਾਰਤ ਕਰਨ ਦਾ ਨਿਰਦੇਸ਼ ਦਿੱਤਾ ਕਿ ਦੋਸ਼ ਵਿੱਚ ਕਿਹੜੇ ਦੋਸ਼ਾਂ ਦੇ ਅੰਦਰ ਟਰੰਪ ਦੁਆਰਾ ਅਧਿਕਾਰਕ ਕਾਰਵਾਈਆਂ ਸ਼ਾਮਲ ਨੇ। ਉਹਨਾਂ ਨੇ ਕਿਹਾ ਕਿ ਕੋਰ ਰਾਸ਼ਟਰਪਤੀ ਕਾਰਜਾਂ ਨੂੰ ਮੁਕੱਦਮੇ ਦੇ ਤੌਰ ਤੇ ਸੁਰੱਖਿਅਤ ਰੱਖਿਆ ਗਿਆ ਤੇ ਟਰੰਪ ਨੂੰ ਚੋਣਾਂ ਤੋਂ ਬਾਅਦ ਨਿਆਂ ਵਿਭਾਗ ਦੇ ਅਧਿਕਾਰੀਆਂ ਨਾਲ ਉਸ ਦੀ ਚਰਚਾ ਲਈ ਚਾਰਜ ਕੀਤਾ ਜਾ ਸਕਦਾ ਹੈ। ਹਾਲਾਂਕਿ supreme court ਨੇ ਦੋਸ਼ਾਂ ਦੇ ਹੋਰ ਮੁੱਖ ਤੱਤਾਂ ਦੀ ਕਿਸਮਤ ਤੇ ਕੋਈ ਅੰਤਿਮ ਫੈਸਲਾ ਨਹੀਂ ਕੀਤਾ, ਜਿਸ ਵਿੱਚ ਟਰੰਪ ਤੇ ਉਸ ਸਮੇਂ ਉਪ ਰਾਸ਼ਟਰਪਤੀ ਮਾਈਕ ਪੇਸ ਨੂੰ ਕਾਂਗਰਸ ਦੇ ਨਤੀਜਿਆਂ ਦੀ ਪ੍ਰਮਾਣੀਕਰਨ ਵਿੱਚ ਦਖਲ ਦੇਣ ਦੇ ਦਬਾਅ ਪਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ। ਇਸ ਵਿੱਚ ਉਸ ਦੀ ਕਥਿਤ ਸ਼ਮੂਲੀਅਤ ਸ਼ਾਮਲ ਹੈ। ਟਰੰਪ ਪੱਖੀ ਵੋਟਰਾਂ ਦੀ ਭਰਤੀ ਦੇ ਦਸਤਾਵੇਜ਼ ਤੇ ਦਸਤਖਤ ਕਰਨ ਲਈ ਉਸ ਨੂੰ ਜੰਗ ਦੇ ਮੈਦਾਨ ਵਾਲੇ ਰਾਜਾਂ ਵਿੱਚ ਜੇਤੂ ਘੋਸ਼ਿਤ ਕਰਨ ਲਈ ਅਤੇ ਛੇ ਜਨਵਰੀ ਦੋ ਹਜ਼ਾਰ ਇੱਕੀ ਨੂੰ ਉਸ ਦੀਆਂ ਕਾਰਵਾਈਆਂ ਜਦੋਂ ਉਸ ਦੇ ਹਜ਼ਾਰਾਂ ਸਮਰਥਕਾਂ ਨੇ ਯੂਐਸ ਕੈਪੀਟਲ ਵਿੱਚ ਦੰਗੇ ਕੀਤੇ। ਤੇ ਹੁਣ ਛੋਟ ਦੇ ਸਵਾਲ ਵਿੱਚ ਚੁਟਕਨ ਅਗਲੇ ਫੈਸਲੇ ਦੇ ਤੁਰੰਤ ਅਪੀਲ ਕੀਤੀ ਜਾ ਸਕਦੀ ਹੈ ਤੇ ਸੰਭਵੀ ਤੌਰ ਤੇ ਦੁਬਾਰਾ ਜੱਜਾਂ ਦੇ ਸਾਹਮਣੇ ਉਸ ਨੂੰ ਪੇਸ਼ ਕੀਤਾ ਜਾ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਸ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਦਾ ਬਣੇ ਰਹੋ aaj news wala ਡਾਟ ਕਾਮ ਦੇ ਨਾਲ।